ਨਸ਼ਿਆਂ ਦੇ ਖਿਲਾਫ ਮਾਨਸਾ ਪੁਲਿਸ ਵੱਲੋਂ ਗਠਿਤ ਕੀਤੀ ਟੀਮ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਜਦੋਂ ਸੀਆਈਏ ਸਟਾਫ ਪੁਲਿਸ ਨੇ ਨਸ਼ਾ ਵੇਚਣ ਵਾਲੇ ਸ਼ਹਿਰ ਦੇ ਖਿਆਲਾ ਮੈਡੀਕਲ ਸਟੋਰ ਦੇ ਮਾਲਿਕ ਵਿਪਨ ਕੁਮਾਰ ਨੂੰ ਕਿਰਾਏ ਦੇ ਗੁਦਾਮ ਵਿੱਚ ਰੱਖੀਆਂ 4,45,000 ਨਸ਼ੀਲੀਆਂ ਦਵਾਈਆਂ ਸਮੇਤ ਕਾਬੂ ਕੀਤਾ।
ਸੀਆਈਏ ਮਾਨਸਾ ਨੇ ਕੱਲ ਸ਼ਹਿਰ ਦੇ ਵਿੱਚੋਂ ਵਿਪਨ ਕੁਮਾਰ ਸਨ of Hansraj ਨੂੰ ਗ੍ਰਿਫਤਾਰ ਕੀਤਾ, ਜਿਹਦਾ ਕਿ ਇੱਥੇ ਖਿਆਲਾ ਮੈਡੀਕਲ ਸਟੋਰ ਹੈਗਾ ਆ। ਇਹਨੇ ਆਪਣੀ ਕੈਮਿਸਟ ਦੀ ਸ਼ਾਪ ਤੋਂ ਇਲਾਵਾ ਇੱਕ ਹੋਰ ਕਿਰਾਏ ਤੇ ਇੱਕ ਕਮਰਾ ਲੈ ਕੇ ਉਹਦੇ ਵਿੱਚ ਤਕਰੀਬਨ 4,45,000 ਐਲਪ੍ਰੈਕਸ ਤੇ ਟਰਾਮਾਡੋਲ ਟਾਈਪ ਤੇ ਹੋਰ ਹੋਰ ਵੀ ਸੌਲਟਸ ਦੀਆਂ ਗੋਲੀਆਂ ਰੱਖੀਆਂ ਸੀ, ਜਿਹੜਾ ਇਹ 4,45,000 ਗੋਲੀ ਅਸੀਂ ਰਿਕਵਰ ਕਰਕੇ ਮਾਨਸਾ ਸਿਟੀ 1 ਦੇ ਵਿੱਚ ਕੇਸ ਰਜਿਸਟਰ ਕੀਤਾ।
ਸਰ, ਇਹਦੀ ਬੈਕਗ੍ਰਾਉਂਡ ਕੀ ਹੈ?
ਇਹਦੀ ਬੈਕਗ੍ਰਾਉਂਡ, ਇਹ ਜਿਹੜਾ ਇਹਦਾ ਮਾਲਕ ਹੈਗਾ ਆ ਵਿਪਨ ਕੁਮਾਰ, ਇਹ ਇੱਥੇ ਕੈਮਿਸਟ ਦੀ ਸ਼ਾਪ ਕਰਦਾ ਹੈ। ਇਸ ਤੋਂ ਪਹਿਲਾਂ ਇਹਦੇ ਫਾਦਰ ਨੂੰ ਵੀ ਐਨਡੀਪੀਐਸ ਕੇਸ ਦੇ ਵਿੱਚ ਜਾਂ ਗੋਲੀਆਂ ਰੱਖਣ ਦੇ ਕੇਸ ਦੇ ਵਿੱਚ ਤਕਰੀਬਨ 10 ਸਾਲ ਦੀ ਸਜ਼ਾ ਹੋਈ ਹੋਆ, ਜਿਹੜੇ ਕਿ ਵੈਸੇ ਵੀ ਉਹ ਸਜ਼ਾ ਕੱਟ ਰਹੇ ਨੇ।
ਐਸਐਸਪੀ ਪਰਮਵੀਰ ਸਿੰਘ ਪਰਮਾਰ ਮਾਨਸਾ ਨੇ ਦੱਸਿਆ ਕਿ ਇਹ ਬਰਾਮਦਗੀ ਹੁਣ ਤੱਕ ਦੀ ਨਸ਼ਾ ਵਿਰੋਧੀ ਮੁਹਿੰਮ ਦੀ ਸਭ ਤੋਂ ਵੱਡੀ ਬਰਾਮਦਗੀ ਹੈ। ਉਹਨਾਂ ਦੱਸਿਆ ਕਿ ਇਹ ਗੋਲੀਆਂ ਜ਼ੀਰਕਪੁਰ ਦੇ ਜੈਨੇਟ ਫਾਰਮਾ ਤੋਂ ਖਰੀਦੀਆਂ ਗਈਆਂ ਹਨ ਤੇ ਫੜੇ ਗਏ ਇਸ ਵਿਅਕਤੀ ਦਾ ਬਾਪ ਵੀ ਨਸ਼ਾ ਤਸਕਰੀ ਦੇ ਕੇਸ ਵਿੱਚ 10 ਸਾਲ ਦੀ ਸਜ਼ਾ ਕੱਟ ਰਿਹਾ ਹੈ। ਉਧਰ ਮਾਨਸਾ ਪੁਲਿਸ ਵੱਲੋਂ ਕਾਬੂ ਕੀਤੇ ਵਿਪਨ ਕੁਮਾਰ ਨੇ ਆਪਣੇ ਇਸ ਜੁਰਮ ਨੂੰ ਮੰਨਿਆ। ਸਪੋਕਸਮੈਨ ਟੀਵੀ ਦੇ ਲਈ ਮਾਨਸਾ ਤੋਂ ਕੁਲਜੀਤ ਸਿੰਘ ਸਿੱਧੂ ਦੀ ਰਿਪੋਰਟ।